ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਸਵਿੰਦਰ ਸਿੰਘ ਰੁਪਾਲ ਜੀ ਦੀ ਇੱਕ ਕਵਿਤਾ ਆਪ ਜੀ ਦੇ ਸਨਮੁਖ ਹੈ। ਪੰਜਵੇਂ ਗੁਰਾਂ ਤੇ ਜ਼ਾਲਮ ਨੇ ਜ਼ੁਲਮ ਕੀਤਾ, ਤਪਦੀ ਰੇਤ ਦੇ ਦਿੱਤਾ ਬਿਠਾਲ ਉੱਤੇ। ਨੰਗੇ ਪਿੰਡੇ ਉੱਤੇ ਪਾਈ ਰੇਤ ਤੱਤੀ, ਸੂਰਜ ਹੋਈ ਜਾਵੇ ਲਾਲੋ ਲਾਲ ਉੱਤੇ। ਭਾਣਾ ਮੰਨ ਮਿੱਠਾ ਹੋਏ ਸ਼ਹੀਦ ਭਾਵੇਂ, ਮੁਖ ਦੇ ਆਉਣ ਨਾ ਦਿੱਤਾ ਮਲਾਲ ਉੱਤੇ। ਸੱਚ ਧਰਮ ਦੀ ਰੱਖਿਆ ਕਰਨ ਖਾਤਰ ਤੇਗ ਖੜਕਣੀ ਚਾਹੀਦੀ ਢਾਲ ਉੱਤੇ। ਗੁਰੂ ਬਣਦਿਆਂ ਹੀ ਛੇਵੀਂ ਜੋਤ ਨੇ ਤਾਂ ਅਮਲ ਕੀਤਾ ਸੀ ਇਸੇ ਖਿਆਲ ਉੱਤੇ। ਮੀਰੀ ਪੀਰੀ ਦੀਆਂ ਪਹਿਨ ਕੇ ਦੋ ਤੇਗਾਂ, ਬੈਠੇ ਪਾਤਸ਼ਾਹ ਤਖ਼ਤ ਅਕਾਲ ਉੱਤੇ। ਪੰਜਵੇਂ ਪਾਤਸ਼ਾਹ ਨੇ ਜਿਵੇਂ ਆਖਿਆ ਸੀ, ਬਾਬਾ ਬੁੱਢਾ ਜੀ ਬਚਨ ਕਮਾਉਣ ਲੱਗੇ। ਨਾਨਕ ਜੋਤ ਵਾਰਸ ਹਰਗੋਬਿੰਦ ਜੀ ਨੂੰ ਜ਼ਿੰਮੇਵਾਰੀ ਦਾ ਤਿਲਕ ਲਗਾਉਣ ਲੱਗੇ। ਬਚਨ ਪਿਤਾ ਦੇ ਪੁੱਤਰ ਦੀ ਸੂਝ ਦੋਵੇਂ ਇੱਕ ਨਵਾਂ ਇਤਿਹਾਸ ਰਚਾਉਣ ਲੱਗੇ। ਇੱਕ ਖੱਬੇ ਤੇ ਦੂਸਰੀ ਪਾਈ ਸੱਜੇ, ਤੇਗਾਂ ਦੋ ਦਾਤਾਰ ਸਜਾਉਣ ਲੱਗੇ। ਕਰਕੇ ਰਸਮ ਪੂਰੀ ਬਾਬੇ ਫਤਿਹ ਬੋਲੀ, ਨੂਰੀ ਮੁਖ ਦੇ ਚਮਕੇ ਜਲਾਲ ਉੱਤੇ। ਮੀਰੀ ਪੀਰੀ ਦੀਆਂ ਪਹਿਨ ਕੇ ਦੋ ਤੇਗਾਂ, ਬੈਠੇ ਪਾਤਸ਼ਾਹ ਤਖ਼ਤ ਅਕਾਲ ਉੱਤੇ। ਜਦੋਂ ਸਿੱਖਾਂ ਦਾ ਭਟਕਿਆ ਮਨ ਕਿਧਰੇ, ਗੁਰਾਂ ਗਿਆਨ ਦੇ ਕੇ ਉਹਨੂੰ ਮੋੜਿਆ ਸੀ। ਹਿਰਦੇ ਵਿੱਚ ਪ੍ਰੇਮ ਦੀ ਜਾਗ ਲਾ ਕੇ ਇੱਕੋ ਰੰਗ ਪ੍ਰਭੂ ਦਾ ਲੋੜਿਆ ਸੀ। ਵੇਸ ਭੇਖ ਪਖੰਡ ਅਗਿਆਨਤਾ ਨੂੰ ਸ਼ਬਦ ਬਾਣ ਨੇ ਮੁੱਢੋਂ ਹੀ ਤੋੜਿਆ ਸੀ। ਅੱਤ ਹੋਈ ਨਾ ਕਿਧਰੇ ਕਠੋਰਤਾ ਦੀ, ਤਾਂਹੀ ਪੀਰੀ ਸੰਗ ਮੀਰੀ ਨੂੰ ਜੋੜਿਆ ਸੀ। ਵੈਰੀ ਤਾਈਂ ਜਦ ਸੱਚ ਵੰਗਾਰ ਪਾਵੇ, ਕੜਕ ਤੇਗ ਦੀ ਜਾਪੇ ਜਿਉਂ ਕਾਲ ਉੱਤੇ। ਮੀਰੀ ਪੀਰੀ ਦੀਆਂ ਪਹਿਨ ਕੇ ਦੋ ਤੇਗਾਂ, ਬੈਠੇ ਪਾਤਸ਼ਾਹ ਤਖ਼ਤ ਅਕਾਲ ਉੱਤੇ। ਛੇਵੇਂ ਗੁਰਾਂ ਨੇ ਸਿੱਖਾਂ ਨੂੰ ਹੁਕਮ ਕੀਤਾ, ਜਦੋਂ ਜਦੋਂ ਵੀ ਗੁਰੂ ਕੋਲ ਆਵਣਾ ਜੇ, ਨੇਜੇ ਤੀਰ ਤਲਵਾਰ ਹਥਿਆਰ ਸਭੇ, ਜੋ ਜੋ ਮਿਲੇ ਉਹ ਨਾਲ ਲਿਆਵਣਾ ਜੇ। ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋਣਾ, ਨਾਹੀ ਸ਼ਾਸਤਰ ਮਨੋਂ ਭੁਲਾਵਣਾ ਜੇ। ਸਿੱਖੋ ਘੋੜ ਸਵਾਰੀ ਤੇ ਜੰਗ ਕਰਨੀ, ਸੰਤ ਨਾਲ ਸਿਪਾਹੀ ਕਹਾਵਣਾ ਜੇ। ਪਹਿਲ ਕਰਨੀ ਨਹੀਂ ਐਪਰ ਜੇ ਵਾਰ ਹੋਵੇ, ਚੱਲੇ ਤੇਗ ਫਿਰ ਪਾਉਣ ਦੀ ਚਾਲ ਉੱਤੇ। ਮੀਰੀ ਪੀਰੀ ਦੀਆਂ ਪਹਿਨ ਕੇ ਦੋ ਤੇਗਾਂ, ਬੈਠੇ ਪਾਤਸ਼ਾਹ ਤਖ਼ਤ ਅਕਾਲ ਉੱਤੇ। ਖੁਦ ਘੋੜੇ ਤੇ ਚੜ੍ਹੇ ਹਜ਼ੂਰ ਮੇਰੇ, ਜਾ ਕੇ ਜੰਗਲਾਂ ਵਿੱਚ ਸ਼ਿਕਾਰ ਕੀਤਾ। ਸ਼ੇਰ ਨਾਲ ਹੋਇਆ ਕਿਧਰੇ ਟਾਕਰਾ ਜੇ, ਇੱਕੋ ਝਟਕੇ ਨਾਲ ਉਸ ਨੂੰ ਸੀ ਪਾਰ ਕੀਤਾ। ਭਗਤੀ ਦਰ ਹਰਿਮੰਦਰ ਦੇ ਐਨ ਸਾਹਵੇਂ, ਉੱਚਾ ਤਖ਼ਤ ਅਕਾਲ ਤਿਆਰ ਕੀਤਾ। ਦਿਸਣ ਝੂਲਦੇ ਦੋਵੇਂ ਨਿਸ਼ਾਨ ਉੱਚੇ, ਬੇਗਮਪੁਰੇ ਦਾ ਖਾਕਾ ਤਿਆਰ ਕੀਤਾ। ਕਦਮਾਂ ਤੇਰਿਆਂ ਤੇ ਸਦਾ ਰਹਾਂ ਚੱਲਦਾ, ਮਿਹਰ ਕਰੇਂ ਜੇ ਦਾਤਾ ਰੁਪਾਲ ਉੱਤੇ। ਮੀਰੀ ਪੀਰੀ ਦੀਆਂ ਪਹਿਨ ਕੇ ਦੋ ਤੇਗਾਂ, ਬੈਠੇ ਪਾਤਸ਼ਾਹ ਤਖ਼ਤ ਅਕਾਲ ਉੱਤੇ। ਮੀਰੀ ਪੀਰੀ ਦੀਆਂ ਪਹਿਨ ਕੇ ਦੋ ਤੇਗਾਂ, ਬੈਠੇ ਪਾਤਸ਼ਾਹ ਤਖ਼ਤ ਅਕਾਲ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।